ਜੀ, ਇਹ ਨਾ ਇੱਕ ਬੜੀ ਪੁਰਾਣੀ ਸਮੱਸਿਆ ਆ, ਇਹ ਦਸ ਪੰਦਰਾਂ ਸਾਲ ਪੁਰਾਣੀ ਸਮੱਸਿਆ, ਅੱਜ ਦੀ ਸਮੱਸਿਆ ਨਹੀਂ ਹੈਗੀ ਔਰ ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ।
ਜੀ।
ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕਿ ਵੀਹ ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾਹ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ ਦਸ ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਹੁਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਝ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਇਨਵੋਲਵ ਹੋਇਆ।
ਮੈਂ ਮੈਂ ਦੂਸਰਾ ਇੱਕੋ ਸਮੁਦਾਇ ਨਹੀਂ, ਔਜਲਾ ਸਾਹਿਬ, ਮੇਰਾ ਖਿਆਲ ਇੱਕੋ ਸਮੁਦਾਇ ਨਹੀਂ, ਹਰ ਸਮੁਦਾਇ ਇਸ ਤੋਂ ਪ੍ਰਭਾਵਿਤ ਹੈ।
ਮੈਂ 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 ਤਾਂ ਕਹਿੰਦਾ ਕਿ ਗਰੀਬ ਸਮੁਦਾਇ ਇਹਦੇ ਚ ਜ਼ਿਆਦਾ, ਜਿਸ ਗਰੀਬ ਚ ਜ਼ਿਆਦਾ ਤਾਦਾਦ ਐਸਸੀ ਭਾਈਚਾਰੇ ਦੀ।
ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਹੈ ਗੁਰਜੀਤ ਸਿੰਘ ਔਜਲਾ, ਜਾਣੀ ਕਿ ਉਹ ਕਹਿ ਰਹੇ ਆ ਜਿਹੜੇ ਐਸਸੀ ਭਾਈਚਾਰੇ ਦੇ ਗਰੀਬ ਤਬਕੇ ਦੇ ਜਿਹੜੇ ਜਵਾਕ ਆ ਜਾਂ ਲੋਕ ਆ, ਉਹ ਇੱਕ ਚੈਨੀਆਂ ਲਾਹੁੰਦੇ ਆ।
ਹਾਂਜੀ,
ਤੇ ਤੁਸੀਂ ਵੀ ਇਸ ਭਾਈਚਾਰੇ ਨਾਲ ਜਿਹੜੇ ਕਿ ਜੁੜੇ ਹੋ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜਿਹੜਾ ਉਹਨਾਂ ਦਾ ਬਿਆਨ ਆਇਆ?
ਮੈਂ ਉਹਨਾਂ ਦੇ ਬਿਆਨ ਤੋਂ ਜੀ ਬਹੁਤ ਹੀ ਪਰੇਸ਼ਾਨ ਹਾਂ। ਮੈਨੂੰ ਉਸ ਗੱਲ ਤੇ ਬਹੁਤ ਹੀ ਨਾਰਾਜ਼ਗੀ ਹੈ, ਕਿਉਂਕਿ ਇਹੋ ਜਿਹੇ ਲੀਡਰ ਬਹੁਤ ਹੀ ਘਟੀਆ ਹਰਕਤ ਕਰ ਰਹੇ ਆ, ਜੋ ਕਿ ਗਰੀਬ ਤਬਕੇ ਨੂੰ ਗੈਂਗਸਟਰ ਦੱਸ ਰਹੇ ਆ, ਆਤੰਕਵਾਦ ਦੱਸ ਰਹੇ ਆ ਅਤੇ ਚੋਰ ਤੇ ਨਸ਼ੇੜੀ ਦੱਸ ਰਹੇ ਆ।
ਹੂੰ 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 ਹੂੰ
ਇਹੋ ਜਿਹੇ ਕੁੱਤੇ ਕਾਂਗਰਸ ਲੀਡਰ ਤੇ ਜੁੱਤੀਆਂ ਪੈਣੀਆਂ ਚਾਹੀਦੀਆਂ।
ਹੂੰ ਹੂੰ
ਤੇ ਅਸੀਂ ਇਹ ਕਹਿੰਦੇ ਆ ਵੀਡੀਓ ਉੱਚ ਕੋਟੀ ਤੱਕ ਪਹੁੰਚੇ, ਰਾਜਾ ਵੜਿੰਗ ਤੱਕ ਪਹੁੰਚੇ ਤੇ ਆਪਣੇ ਕੀ ਨਾਂ ਰਾਹੁਲ ਗਾਂਧੀ ਤੱਕ ਪਹੁੰਚੇ।
ਹੂੰ ਹੂੰ ਹੂੰ
ਇਹੋ ਜਿਹੇ ਲੀਡਰਾਂ ਨੂੰ ਬਾਹਰ ਕੱਢਣਾ ਚਾਹੀਦਾ, ਮੂੰਹ ਕਾਲਾ ਕਰਕੇ ਛਿੱਤਰਾਂ ਦਾ ਹਾਰ ਪਾਉਣਾ ਚਾਹੀਦਾ।
ਹੂੰ ਹੂੰ
ਤੇ ਇਹ ਕਾਰਵਾਈ ਨਾ ਹੋ ਸਕੀ ਤਾਂ ਇਹ ਇਹਦੀ ਕੋਠੀ ਅੱਗੇ ਅਸੀਂ ਧਰਨਾ ਦੇਵਾਂਗੇ ਅਤੇ ਇਹਦੇ ਜੋ ਵੀ ਵਿਚਾਰ ਹੋਣਗੇ ਉਸ ਸਮੇਂ ਕੀਤੇ ਜਾਣਗੇ।
ਹੂੰ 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 ਜੀ, ਇਲੈਕਸ਼ਨ ਆ ਗਏ ਨੇ, ਜ਼ਿਆਦਾ ਗੱਲ ਕਰੀਏ ਜਿਹੜੀ ਵੋਟ ਹੈ, ਜਾਣੀ ਕਿ ਐਸਸੀ ਭਾਈਚਾਰੇ ਦੀ ਬਹੁਤ ਜ਼ਿਆਦਾ ਵੋਟ ਗਿਣੀ ਜਾਂਦੀ ਹੈ, ਕੀ ਵੋਟਾਂ ਦੇ ਵਿੱਚ ਐਸਸੀ ਭਾਈਚਾਰਾ ਹੁਣ ਇਕੱਠਾ ਹੋ ਕੇ ਇਹ ਕਾਂਗਰਸ ਦੇ ਜੋ ਲੀਡਰ ਹੈ ਤੇ ਇਹਨਾਂ ਤੇ ਕੋਈ ਅਸਰ ਪਵੇਗਾ?
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਪਵੇਗਾ ਜੀ।
ਹੂੰ ਹੂੰ ਹੂੰ
ਇਹਨਾਂ ਦੇ ਬਰਖਲਾਫ ਹਾਂ ਅਸੀਂ, ਇਹਨਾਂ ਤੋਂ ਵੋਟ ਪਾਉਣੀ ਨਹੀਂ ਚਾਹੀਦੀ। ਅਗਰ ਜੇ ਇਸ ਗੱਲ ਤੇ ਹੀ ਚੱਲਦੇ ਆ ਵੀ ਗਰੀਬ ਜਾਤੀ ਦੇ ਇਸ ਤਰ੍ਹਾਂ ਲੋਕ ਹੈਗੇ ਆ, ਫਿਰ ਗਰੀਬਾਂ ਕੋਲੇ ਆਉਂਦੇ ਆ ਵੋਟ ਮੰਗਣ, ਉਹਨਾਂ ਤੋਂ ਪਹਿਲਾਂ ਜਾਤੀ ਪੁੱਛੀ ਜਾਵੇ, ਭਈ ਕਿਸ ਜਾਤ ਦੇ ਹੋ ਤੁਸੀਂ, ਬਈ ਸਾਨੂੰ ਇਹ ਐਸਸੀ ਕੋਟੇ ਦੇ ਹੋ ਜਾਂ ਹੋਰ ਗਰੀਬ ਤਬਕੇ ਦੇ ਹੋ, ਸਾਨੂੰ ਵੋਟ ਨਾ ਪਾਇਓ।
ਹੂੰ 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 ਹੂੰ
ਵੋਟਾਂ ਲੈਣ ਵੇਲੇ ਤੇ ਥੱਲੇ ਪੈਣ ਤੱਕ ਹੋ ਜਾਂਦੇ ਆ। ਬਹੁਤ ਘਟੀਆ ਨੀਤੀ ਹੈ ਇਹਨਾਂ ਦੀ।
ਹੂੰ ਜਿਹੜੇ ਹਾਂ
ਅਸੀਂ ਕ- ਹਾਂਜੀ ਹਾਂਜੀ ਅਸੀਂ ਕਹਿੰਦੇ ਹਾਂ ਇਹਨਾਂ ਤੇ ਪੂਰਾ ਤੰਜ ਕਸਿਆ ਜਾਵੇ।
ਹੂੰ ਜੀ, ਜੇਕਰ ਗਰੀਬ ਐਸਸੀ ਭਾਈਚਾਰੇ ਨੂੰ ਇਨਸਾਫ ਨਹੀਂ ਮਿਲਦਾ ਤਾਂ ਫਿਰ ਤੁਹਾਡਾ ਸੰਘਰਸ਼ ਕੀ ਹੋਊਗਾ?
ਹਾਂਜੀ ਹਾਂਜੀ।
ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ?
ਸਾਡਾ ਸੰਘਰਸ਼ ਹੋਊਗਾ ਜੀ, ਪੂਰੇ ਪੰਜਾਬ 'ਚ ਚੱਕਾ ਜਾਮ ਕੀਤਾ ਜਾਊਗਾ ਅਤੇ ਉਸ ਦਾ ਘਿਰਾਵ ਕੀਤਾ ਜਾਊਗਾ।
ਹੂੰ ਜੀ, ਇਹ ਗਰੀਬ ਲੋਕਾਂ ਨਾਲ ਕਿਉਂ ਹੁੰਦਾ ਇਹੋ ਜਿਹਾ?
ਬਸ ਗਰੀਬ ਲੋਕ ਇਸੇ ਤਰ੍ਹਾਂ ਜੀ, ਏਕਾ ਘੱਟ ਆ ਗਰੀਬਾਂ ਦਾ, ਇਸ ਕਰਕੇ ਦਬੇ ਹੋਏ ਆ, ਉਹਨਾਂ ਨੂੰ ਜ਼ਿਆਦਾ ਦਬਾਉਂਦੇ ਆ।
ਹੂੰ ਹੂੰ
ਬਈ ਇਹੀ ਚੱਕਰ ਹੈ ਜੀ, ਹੋਰ ਕੋਈ ਨਹੀਂ ਇਹਦੇ 'ਚ।
ਜੀ, ਕੀ ਇਹੋ ਜਿਹੇ ਲੀਡਰਾਂ ਨੂੰ ਇਹੋ ਜਿਹੇ ਸ਼ਬਦ ਸ਼ਬਦਾਵਲੀ ਵਰਤਣੀ ਸ਼ੋਭਾ ਦਿੰਦੀ ਹੈ?
ਹਾਂਜੀ ਹਾਂਜੀ। ਨਹੀਂ, ਬਿਲਕੁਲ ਨਹੀਂ ਹੈ ਜੀ, ਕਿਉਂ ਅਸੀਂ ਧੀਆਂ ਭੈਣਾਂ ਦੀ ਗਾਲਾਂ ਵੀ ਕੱਢ ਸਕਦੇ ਹਾਂ, ਪਰ ਅਸੀਂ ਇਹ ਚੰਗਾ ਨਹੀਂ ਸਮਝਦੇ।
ਹੂੰ ਹੂੰ ਹੂੰ
ਅਸੀਂ ਬਹੁਤ ਕੁਝ ਕਹਿ ਸਕਦੇ ਹਾਂ ਇਹਨਾਂ ਵਾਸਤੇ ਵੀ, ਪਰ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇਸ ਕਰਕੇ ਅਸੀਂ ਮਾੜਾ ਲਫ਼ਜ਼ ਨਹੀਂ ਬੋਲਣਾ ਚਾਹੁੰਦੇ।
ਹੂੰ ਹੂੰ ਜੀ, ਤੁਸੀਂ ਕਿਵੇਂ ਦੇਖੋਗੇ ਬਾਈ ਜੀ?
ਤੁਸੀਂ ਕਿਵੇਂ ਵੇਖੋਗੇ ਜਿਹੜਾ ਇੱਕ ਲੀਡਰ ਬੰਦਾ ਗਾਲਾਂ ਕੱਢ ਰਿਹਾ, ਗਰੀਬਾਂ ਨੂੰ ਕਹਿ ਰਿਹਾ ਯਾਨੀ ਕਿ ਇਹ ਚੈਨੀਆਂ ਲਾਹੁੰਦੇ ਆ, ਇਹ ਛੁਰੀਆਂ ਚੱਕੀ ਫਿਰਦੇ ਆ, ਇਹਨਾਂ ਦੇ ਬੱਚੇ ਯਾਨੀ ਕਿ ਚੋਰ ਬਣਦੇ ਆ, ਕਿ ਵੀ ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਬਸ ਦੇਖਣਾ ਕੀ ਹੈ ਜੀ। ਹਾਂਜੀ, ਤਾਂ ਕਹਿਣਾ ਕੀ ਹੈ ਜੀ, ਇਹਨਾਂ ਨੂੰ ਆਪ ਨੂੰ ਚਾਹੀਦਾ ਜੀ, ਸਮਝਦਾਰ ਬੰਦੇ ਆ, ਪੜ੍ਹੇ ਲਿਖੇ ਹੋ ਕੇ ਬੰਦੇ ਕਿਹੋ ਜਿਹੀਆਂ ਗੱਲਾਂ ਕਰਦੇ, ਇਹਨਾਂ ਨੂੰ ਅਕਲ ਹੋਣੀ ਚਾਹੀਦੀ ਬੋਲਣ ਦੀ।
ਹਾਂ ਹਾਂ
ਮਾੜੀ ਮੋਟੀ ਤਾਂ ਸ਼ਰਮ ਮੰਨੇ ਬੰਦਾ।
ਹੂੰ
ਸਮਝਦੇ ਇਸ ਗੱਲ ਨੂੰ ਤਾਂ ਤੁਸੀਂ।
ਹੂੰ ਹੂੰ
ਹਾਂ, ਕੱਲ ਲੀਡਰ ਬੰਦੇ ਆ ਇਹ, ਲੀਡਰ ਬੰਦਿਆਂ ਨੂੰ ਇਹੋ ਜਿਹਾ ਕੁਝ ਸਿਖਾਇਆ ਜਾਂਦਾ ਵੀ ਤੁਸੀਂ ਐਂ ਸਮਾਜ ਦੇ ਵਿੱਚ ਐਂ ਬੋਲੋ।
ਹੂੰ ਜੀ
ਹਾਂ।
ਹੂੰ
ਜ਼ਿਆਦਾਤਰ ਤਾਂ ਇਹ ਦੇਖੋ ਜੀ, ਇਹ ਗਰੀਬਾਂ ਤੇ ਤਵਾ ਲਾ ਦਿੰਦੇ ਆ, ਪਰ ਕਰਦੇ ਵੱਡੇ ਲੋਕ ਹੀ ਆ।
ਹੂੰ ਹੂੰ
ਕਿਉਂ ਇਹਨਾਂ ਦੀ ਪਹੁੰਚ ਹੁੰਦੀ ਉੱਪਰ ਤੱਕ, ਇਹਨਾਂ ਦਾ ਨਾਮ ਨਹੀਂ ਆਉਂਦਾ ਮੂਹਰੇ, ਇਸ ਕਰਕੇ ਇਹ ਦੂਜਿਆਂ ਤੇ ਇਹਨਾਂ ਗਰੀਬਾਂ ਤੇ ਤਵਾ ਲਾਉਂਦੇ ਆ ਤੇ ਮਿਲੇ ਭੁਗਤ ਇਹਨਾਂ ਦੀ ਆਪ ਦੀ ਹੁੰਦੀ ਹੈ।
ਹੂੰ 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 ਹੂੰ
ਜਿਹੜੇ ਵੀ ਗੈਂਗਸਟਰਵਾਦ ਪੈਦਾ ਕਰਦੇ ਆ ਜਾਂ ਕੋਈ ਚੈਨੀਆਂ ਲੁੱਟਣ ਵਾਲੇ, ਨਸ਼ੇਵਾਦ, ਇਹ ਜ਼ਿਆਦਾ ਵੱਡੇ ਲੀਡਰ ਘਟੀਆ ਲੋਕ ਕਰਾਉਂਦੇ ਆ।
ਹੂੰ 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 ਹੂੰ
ਸਾਰੇ ਲੀਡਰ ਇੱਕੋ ਜਿਹੇ ਨਹੀਂ ਹੈਗੇ, ਠੀਕ ਹੈ ਨੀ?
ਹੂੰ
ਨਾ ਕੋਈ ਮਾੜੀ ਪਾਰਟੀ ਆ, ਆਗੂ ਮਾੜੀ ਆਗੂ ਮਾੜੇ ਹੋ ਜਾਂਦੇ ਆ, ਇਸ ਕਰਕੇ ਇਹ ਪ੍ਰਭਾਵ ਪੈਂਦਾ।
ਹੂੰ ਹੂੰ ਹੁਣ ਵੋਟਾਂ ਦਾ ਇਲੈਕਸ਼ਨ ਆ ਗਏ ਆ ਤੇ ਜਾਣੀ ਕਿ ਇਹ ਘਰਾਂ ਦੇ ਵਿੱਚ ਵੋਟਾਂ ਲੈਣ ਆਉਣਗੇ, ਜਦ ਵੋਟਾਂ ਲੈਣ ਆਉਣਗੇ ਕੀ ਇਹਨਾਂ ਨੂੰ ਇਹ ਸਵਾਲ ਜਵਾਬ ਤੁਸੀਂ ਕਰੋਗੇ?
ਹਾਂਜੀ ਹਾਂਜੀ, ਸਵਾਲ ਜਵਾਬ ਜ਼ਰੂਰ ਹੋਊਗਾ ਜੀ।
ਹਾਂ
ਸਵਾਲ ਇਹਨਾਂ ਨੂੰ ਪੁੱਛਾਂਗੇ ਕਿ ਸਾਡੇ ਤੇ ਜੋ ਤੁਸੀਂ ਤੰਜ ਕੱਸਦੇ ਹੋ, ਠੀਕ ਹੈ ਨਾ, ਮਾੜੇ ਸ਼ਬਦ ਬੋਲਦੇ ਹੋ, ਇਹ ਕਿਉਂ ਬੋਲਦੇ ਹੋ ਸਾਨੂੰ?
ਜੀ। ਹੂੰ ਹੂੰ ਹੂੰ
ਇਹ ਸਾਰਾ ਕੁਝ ਇਹਨਾਂ ਤੋਂ ਪੁੱਛਿਆ ਜਾਊਗਾ ਤੇ ਇਹਨਾਂ ਨੂੰ ਘਰੋਂ ਭਜਾਇਆ ਜਾਊਗਾ।
ਜੀ। ਇਹਨਾਂ ਦੀ ਗੱਲ ਜਾਣੀ ਕਿ ਹਾਈ ਕਮਾਂਡ ਤੱਕ ਪਹੁੰਚਾਈ ਤੁਸੀਂ?
ਹਾਂ, ਹਾਈ ਕਮਾਨ ਤੱਕ ਪਹੁੰਚਾਵਾਂਗੇ ਜੀ ਅਸੀਂ।
ਜੀ।
ਹਾਂਜੀ ਹਾਂ, ਤੁਹਾਡੇ ਚੈਨਲ ਦੁਆਰਾ ਹਾਈ ਕਮਾਨ ਤੱਕ ਪਹੁੰਚੂਗੀ ਗੱਲ।
ਹਾਂਜੀ ਜੀ।
ਹਾਂਜੀ।
ਕੀ ਰਾਜੇ ਵੜਿੰਗ ਨੂੰ ਤੁਸੀਂ ਮਿਲੇ?
ਨਹੀਂ, ਅਸੀਂ ਨਹੀਂ ਮਿਲੇ ਜੀ, ਇਹ ਕੱਲ੍ਹ ਹੀ ਅਸੀਂ ਵੀਡੀਓ ਵੇਖੀ ਹੈ, ਇਸ ਕਰਕੇ ਅੱਜ ਇਹ ਕਾਰਵਾਈ ਕੀਤੀ ਅਸੀਂ।
ਹਾਂਜੀ ਜੀ।
ਹਾਂਜੀ
ਜਾਣੀ ਕਿ ਪੂਰੇ ਜਿਹੜਾ ਪੰਜਾਬ ਦਾ ਐਸਸੀ ਭਾਈਚਾਰਾ ਇੱਕ ਮੰਚ ਤੇ ਇਕੱਠਾ ਹੋਊਗਾ ਹੈ ਜੀ।
ਹਾਂਜੀ ਹਾਂਜੀ, ਜ਼ਰੂਰ ਹੋਊਗਾ ਜੀ। ਹਾਂਜੀ ਹਾਂ,
ਜੇਕਰ ਇਨਸਾਫ ਨਹੀਂ ਮਿਲਦਾ ਤਾਂ ਐਸਸੀ ਭਾਈਚਾਰੇ ਦੇ ਲੋਕ ਆ ਜਿਹੜੇ ਉਹ ਇੱਕ ਮੰਚ ਤੇ ਇਕੱਠੇ ਹੋਣਗੇ, ਜਿਨ੍ਹਾਂ ਨੂੰ ਜਾਣੀ ਕਿ ਕਾਂਗਰਸ ਪਾਰਟੀ ਦੇ ਗੁਰਜੀਤ ਸਿੰਘ ਔਜਲਾ ਕਹਿ ਰਹੇ ਨੇ ਕਿ ਜਿਹੜੇ ਇਹ ਲੋਕ ਆ ਇਹ ਚੈਨੀਆਂ ਲਾਹੁਣ ਵਾਲੇ ਲੋਕ ਆ, ਇਹ ਜਾਣੀ ਕਿ ਕਰਚਾ ਚੱਕੀ ਫਿਰਦੇ, ਇਹੀ ਕਹਿ ਰਹੇ ਆ ਵੀਡੀਓ ਵਿੱਚ ਵੇਖਿਆ ਤੁਸੀਂ
ਹਾਂਜੀ ਹਾਂਜੀ ਹਾਂਜੀ, ਇਹੀ ਕਹਿ ਰਹੇ ਜੀ।
ਹਾਂਜੀ, ਵੀਡੀਓ ਇਹੋ ਕਹਿ ਰਿਹਾ ਜੀ।
ਜੀ।
ਹਾਂਜੀ ਬਸ ਜੀ।
ਹੋਰ ਕੁਝ ਕਹਿਣਾ? ਓਕੇ, ਧੰਨਵਾਦ।